ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਹੱਲਾਸ਼ੇਰੀ, ਜਿਸ ਨੂੰ ਲਿਖਿਆ ਹੈ ਦੇਵ ਧਾਲੀਵਾਲ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਰਣਜੀਤ ਬੈਠੀ ਰੋ ਰਹੀ ਸੀ। ਉਹਦੀਆਂ ਅੱਖਾਂ ਸੁੱਜ ਕੇ ਭੜੋਲਾ ਬਣ ਚੁੱਕੀਆਂ ਸਨ। ਦੂਸਰੇ ਪਾਸੇ ਬੈਠੀ ਉਸਦੀ ਮਾਂ ਬਲਬੀਰ ਕੌਰ ਮਸ਼ੀਨ ਤੇ ਕੁਝ ਸਿਲਾਈ ਕਰ ਰਹੀ ਸੀ। ਕਿੰਨੀ ਵਾਰ ਆਖਿਆ, ਉਹਦਾ ਜ਼ਿਕਰ ਨਾ ਕਰਿਆ ਕਰ। ਕਦੇ ਅਮਲੀ ਭੰਗੀ ਵੀ ਠੀਕ ਹੋਏ ਨੇ? ਨਾਲੇ ਆਹ ਜੈ ਖਣੇ ਦਾ ਚਿੱਟਾ ਤਾਂ ਜਮਾਂ ਹੀ ਸਵਾਹ ਬਣਾ ਦਿੰਦਾ ਬੰਦੇ ਦੀ। ਅੱਕੋ ਕੋ ਨਾ ਮੰਨ। ਲੈ ਦੱਸ, ਪਰ ਮਾਂ, ਇੱਕ ਵਾਰੀ ਉਸ ਦਾ ਇਲਾਜ ਤਾਂ ਕਰਵਾ ਕੇ ਦੇਖ ਲਈਏ। ਹੰਝੂ ਸੁੱਟਦੀ ਉਹ ਥਰਥਰਾਉਂਦੇ ਬੁੱਲ੍ਹਾਂ ਨਾਲ ਬੋਲੀ। ਇਲਾਜ? ਇਲਾਜ ਕਰਾਉਣ? ਉਹ ਜਿਹਨੇ ਜੰਮਿਆ ਏ, ਉਹ ਕਰਾਉਣ? ਆਪਾਂ ਕਿਉਂ ਕਰਵਾਈਏ? ਘੁਰ ਕੇ ਝਾਕਦੀ ਹੋਈ ਬੋਲੀ। ਉਹ ਗੋਡਿਆਂ 'ਚ ਸਿਰ ਦੇ ਕੇ ਹੰਝੂ ਵਹਾਉਂਦੀ ਫੇਰ ਬੋਲੀ, ਆਹੋ ਮਾਂ, ਇਲਾਜ ਤਾਂ ਉਹੀ ਕਰਵਾਉਣਗੇ, ਪਰ ਆਪਾਂ। ਬੱਸ ਕਰ ਕੁੜੀਏ, ਤੈਨੂੰ ਇੱਕ ਵਾਰ ਕਹਿ ਦਿੱਤਾ ਸੋ ਕਹਿ ਦਿੱਤਾ। ਤੂੰ ਆਪਦੀ ਤਿਆਰੀ ਕਰ, ਆਪਾਂ ਕੋਈ ਹੋਰ ਘਰ ਭਾਲਾਂਗੇ। ਐਵੇਂ ਨਾ ਉਹਦੇ ਅਮਲੀ ਪਿੱਛੇ ਆਪਣਾ ਹਾਲ ਖਰਾਬ ਕਰ, ਨਾ ਮੇਰਾ। ਉਹ ਫੇਰ ਗੋਡਿਆਂ 'ਚ ਸਿਰ ਦੇਈ ਬੈਠੀ ਰੋਂਦੀ ਰਹੀ। ਦੱਸ, ਖਸਮਾਂ ਨੂੰ ਖਾਣੇ ਜਹਾਨ 'ਚ ਮੁੰਡੇ ਮੁੱਕ ਗਏ? ਇੱਕ ਤੋਂ ਇੱਕ ਚੰਗਾ ਚੋਖਾ ਮਿਲ ਜੂ। ਸੁੱਖ ਨਾਲ ਸਾਰੀ ਜ਼ਿੰਦਗੀ ਕੱਢਣੀ ਐ। ਕੋਈ ਗੁੱਡੀਆਂ ਦਾ ਖੇਡ ਐ? ਕਦੇ ਮਰ ਚੜੀਏ, ਕਦੇ ਜਿਉਂ ਚੜੀਏ। ਉਹ ਰੋਂਦੀ ਹੌਲੀ ਜਿਹੀ ਸਿਰ ਚੁੱਕ ਕੇ ਝਾਕਦੀ ਐ ਤੇ ਮਾਂ ਦੀਆਂ ਸਖਤ ਗੱਲਾਂ ਉੱਤੇ ਉਸ ਦੇ ਕਾਲਜੇ ਨੂੰ ਚੀਰ ਪਾ ਰਹੀਆਂ ਨੇ। ਜਾ ਕੇ ਪੀਣਾ ਕਰ, ਬਲਬੀਰ ਕੌਰ ਬੋਲਦੀ ਝਾਕੀ। ਉਹ ਮਨ ਹੀ ਮਨ ਸੋਚ ਰਹੀ ਸੀ, ਜੇ ਕੋਈ ਚੰਗਾ ਦਹਾਜੂ ਮਿਲ ਜਾਵੇ ਤਾਂ ਮੇਰਾ ਵੀ ਖਾਣ ਬਣ ਜਾਵੇਗਾ। ਦੂਸਰੇ ਪਾਸੇ ਜਿੰਦਾ ਸੱਪ ਵਾਂਗ ਇਕੱਠਾ ਹੋਇਆ ਮੰਜੇ ਤੇ ਪਿਆ ਹੈ। ਮਾਂ ਚਰਨ ਮਨ ਔਖਾ ਕਰਦੀ ਹੈ। ਉਸ ਦੇ ਕੋਲ ਖੜ੍ਹੀ ਚਾਹ ਦਾ ਗਲਾਸ ਮੂੰਹ ਨੂੰ ਲਾ ਰਹੀ ਹੈ। ਵੇ ਉੱਠ ਖੜ੍ਹ ਪੁੱਤਾ, ਕੁਝ ਖਾ ਲੈ, ਕਿਉਂ ਤੂੰ ਮੇਰੀ ਜਾਨ ਲੈਣੀ ਕੀਤੀ ਐ? ਉਸ ਨੂੰ ਝੰਜੋੜਦੀ ਹੈ। ਉਹ ਹੌਲੀ-ਹੌਲੀ ਅੱਖਾਂ ਖੋਲ੍ਹਦਾ ਹੈ। ਲੈ, ਪੀ ਲੈ। ਉਸਨੇ ਕੋਲ ਬੈਠ ਕੇ ਗਲਾਸ ਉਸਦੇ ਮੂੰਹ ਨਾਲ ਲਾ ਦਿੱਤਾ। ਉਹ ਕੰਬ ਰਿਹਾ ਸੀ। ਅੱਖਾਂ ਨਸ਼ੇ ਨਾਲ ਟੁੰਨ ਸਨ। ਚਰਨ ਸਿਰ ਤੇ ਹੱਥ ਫੇਰਦੀ ਹੈ। ਕਿਉਂ ਨਹੀਂ ਸਮਝਦਾ ਤੂੰ? ਇਹ ਨਸ਼ੇ ਨੇ ਤੈਨੂੰ ਖਾ ਜਾਣਗੇ ਤੇ ਮੈਨੂੰ ਵੀ। ਉਹ ਸੜਾਕੇ ਮਾਰ ਚਾਹ ਪੀ ਰਿਹਾ ਸੀ। ਚਰਨ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਉਹ ਚਰਨ ਵੱਲ ਝਾਕਿਆ। ਮਾਂ, ਮੈਂ ਵੀ ਚਾਹੁੰਦਾ ਹਾਂ ਕਿ ਇਸ ਤੋਂ ਮੇਰਾ ਖਹਿੜਾ ਛੁੱਟੇ, ਪਰ ਕੀ ਕਰਾਂ, ਮੈਨੂੰ ਰਣਜੀਤ ਦੀ ਬਹੁਤ ਯਾਦ ਆਉਂਦੀ ਹੈ ਤੇ ਫਿਰ ਮੇਰਾ ਸਰੀਰ ਟੁੱਟਣ ਲੱਗ ਪੈਂਦਾ ਹੈ।
ਤੇ ਮੈਨੂੰ ਨਸ਼ਾ ਚਾਹੀਦਾ, ਨਸ਼ਾ ਚਾਹੀਦਾ ਬੇਬੇ, ਮੈਨੂੰ ਨਸ਼ਾ ਚਾਹੀਦਾ। ਟੀਕਾ, ਟੀਕਾ, ਜਿਹੜਾ ਲੱਗਣ ਤੋਂ ਬਾਅਦ ਮੈਂ ਆਪਣੇ ਆਪ ਰਣਜੀਤ ਕੋਲ ਪਹੁੰਚ ਜਾਂਦਾ ਹਾਂ ਤੇ ਸਾਰਾ ਦਿਨ ਉਸ ਨਾਲ ਖੂਬ ਗੱਲਾਂ ਕਰਦਾ ਹਾਂ ਤੇ ਫੇਰ, ਫੇਰ, ਫੇਰ ਪਤਾ ਨਹੀਂ ਕਿਉਂ ਉਹ ਇੱਕਦਮ ਮੇਰੇ ਕੋਲੋਂ ਦੂਰ ਚਲੀ ਜਾਂਦੀ ਹੈ ਤੇ ਦੂਰ ਚਲੀ ਜਾਂਦੀ ਹੈ। ਵੇ ਕਮਲਿਆ, ਤੇਰੇ ਵਹਿਮ ਨੇ। ਉਹ ਵਿਚਾਰੀ ਤਾਂ ਤੈਨੂੰ ਉੱਥੇ ਪੇਕੇ ਬੈਠੀ ਉਡੀਕਦੀ ਹੋਊ। ਉਹ ਆਪਣੀ ਚੁੰਨੀ ਨਾਲ ਹੰਝੂ ਪੂੰਝਣ ਲੱਗੀ। ਤੂੰ ਆਹ ਨਸ਼ਾ ਕਰਨਾ ਛੱਡ ਦੇ ਪੁੱਤ, ਉਹ ਵੀ ਘਰ ਆ ਜਾਊਗੀ। ਪਰ ਮਾਂ, ਜੇ ਉਹ ਮੇਰੇ ਕੋਲ ਹੋਵੇ ਤਾਂ ਮੈਂ ਨਸ਼ਾ ਛੱਡ ਸਕਦਾ। ਹਾਂ, ਜ਼ਰੂਰ ਨਸ਼ਾ ਛੱਡ ਸਕਦਾ ਮੈਂ। ਵੇ ਭੋਲਿਆ, ਉਹ ਕਿੱਥੇ ਤੋਰਦੇ ਨੇ ਏਦਾਂ? ਅਗਲੇ ਉਹ ਵੀ ਸਹੀ ਨੇ, ਕੌਣ ਨਸ਼ੇੜੀ ਦੇ ਲੜ ਲਾਵੇ ਆਪਦੀ ਧੀ ਨੂੰ? ਛਿੰਦੇ ਨੇ ਆਪਣੇ ਹੱਥ ਚਰਨ ਅੱਗੇ ਕੀਤੇ। ਪੈਸੇ ਦੇ ਦੇ ਬੇਬੇ, ਪੈਸੇ ਦੇ ਦੇ। ਉਹ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਮੇਰੀ ਜਾਨ ਕੱਢ ਲੈ, ਜਾਨ ਕੱਢ ਲੈ ਮੇਰੀ, ਦੁਸ਼ਮਣਾ, ਮੇਰੀ ਜਾਨ ਕੱਢ ਲੈ। ਉਹ ਕਿੰਨਾ ਚਿਰ ਹੀ ਗਿੜਗਿੜਾਉਂਦਾ ਰਿਹਾ, ਫਿਰ ਉੱਠਿਆ ਤੇ ਸਾਹਮਣੇ ਪਿਆ ਸਿਲੰਡਰ ਚੁੱਕ ਤੁਰ ਪਿਆ। ਚਰਨ ਨੇ ਬਥੇਰਾ ਹੱਥ ਜੋੜੇ, ਪਰ ਉਹ ਨਾ ਰੁਕਿਆ ਤੇ ਬੂਹਾ ਲੰਘ ਗਿਆ। ਸ਼ਾਮ ਹੋ ਚੱਲੀ ਸੀ ਤੇ ਉਹ ਝੱਲੀ ਜਿਹੀ ਹੋਈ ਚੁੱਲ੍ਹੇ ਅੱਗੇ ਬੈਠੀ ਡੱਕੇ ਤਰੋੜ-ਮਰੋੜ ਲਾ ਰਹੀ ਸੀ। ਉਸ ਦੇ ਕੋਲ ਗੁਆਂਢਣ ਆ ਖੜ੍ਹੀ। "ਚਰਨ ਭੈਣੇ, ਛਿੰਦਾ ਗਲੀ 'ਚ ਲੰਮਾ ਪਿਆ ਏ, ਆ ਮੈਂ ਤੇਰੇ ਨਾਲ ਚੁਕਵਾ ਲਿਆਵਾਂ।" ਉਹ ਸੁੰਨੀ ਜਿਹੀ ਹੋਈ ਗੁਆਂਢਣ ਦੇ ਮੂੰਹ ਵੱਲ ਝਾਕੀ ਤੇ ਉੱਠ ਕੇ ਤੁਰ ਪਈ। ਲੱਗਦਾ ਸੀ ਜਿਵੇਂ ਉਸ ਦੇ ਅੰਦਰ ਜਾਨ ਹੀ ਨਾ ਹੋਵੇ। ਗੁਆਂਢਣ ਨੇ ਚਰਨ ਦੀ ਹਾਲਤ ਦੇਖ ਹੋਰ ਕਿਸੇ ਨੂੰ ਆਵਾਜ਼ ਮਾਰੀ ਤੇ ਛਿੰਦੇ ਨੂੰ ਮੰਜੇ 'ਤੇ ਲਟਾ ਲਿਆਏ। ਚਰਨ ਸੁੰਨ ਹੋਈ ਖੜ੍ਹੀ ਮੰਜੇ 'ਤੇ ਪਏ ਛਿੰਦੇ ਵੱਲ ਦੇਖ ਰਹੀ ਸੀ। ਗੁਆਂਢਣ ਰੁਕੀ। "ਚਰਨ, ਕਿੰਨਾ ਕੁ ਸਮਾਂ ਪਰਦਾ ਰੱਖੇਂਗੀ ਬਾਈ ਜੀ ਹੋਰਾਂ ਤੋਂ? ਘਰ ਤਾਂ ਤੇਰਾ ਉੱਜੜਿਆ ਪਿਆ ਹੈ।" ਚਰਨ ਫੋਨ ਕੋਲ ਆ ਪਹੁੰਚੀ ਤੇ ਕੰਬਦੇ ਹੱਥਾਂ ਨਾਲ ਫੋਨ ਚੁੱਕ ਕੇ ਕੈਨੇਡਾ ਨੰਬਰ ਮਿਲਾ ਦਿੱਤਾ। ਅੱਗੋਂ ਸਵਰਨ ਸਿੰਘ, ਉਸਦਾ ਪਤੀ ਦੀ ਆਵਾਜ਼ ਆਈ ਤਾਂ ਚਰਨ ਫੁੱਟ-ਫੁੱਟ ਕੇ ਰੋਣ ਲੱਗ ਪਈ। "ਛਿੰਦੇ ਨੂੰ ਬਚਾ ਲੈ, ਮੇਰੇ ਛਿੰਦੇ ਨੂੰ ਬਚਾ ਲੈ।" ਉਸਨੇ ਰੋਂਦਿਆਂ ਸਾਰੀ ਕਹਾਣੀ ਦੱਸੀ। 4 ਦਿਨਾਂ ਬਾਅਦ ਇੱਕ ਰਾਤ ਸਵਰਨ ਸਿੰਘ ਘਰ ਆ ਪਹੁੰਚਿਆ। ਚਰਨ ਨੇ ਧਾਹ-ਧਾਹ ਮਾਰ ਕੇ ਉਸ ਨੂੰ ਜੱਫੀ ਪਾ ਲਈ। "ਮੈਨੂੰ ਲੱਗਦਾ ਸੀ ਮੈਂ ਤੈਨੂੰ ਦੁਖੀ ਨਾ ਕਰਾਂ। ਛਿੰਦੇ ਨੂੰ ਮੈਂ ਠੀਕ ਕਰ ਲਵਾਂਗੀ, ਪਰ ਸਾਰਾ ਕੁਝ ਮੇਰੇ ਹੱਥਾਂ 'ਚੋਂ ਫਿਸਲ ਗਿਆ।" "ਕੋਈ ਨਾ, ਕੋਈ ਨਾ ਭਾਗਵਾਨੇ, ਜਿਵੇਂ ਤੈਨੂੰ ਸਹੀ ਲੱਗਿਆ ਤੂੰ ਕੀਤਾ। ਪਰ ਰਣਜੀਤ ਨੂੰ ਕਿਉਂ ਲੈ ਗਏ ਉਸ ਦੇ ਘਰ ਵਾਲੇ? ਘੱਟੋ-ਘੱਟ ਉਹ ਤਾਂ ਮੈਨੂੰ ਦੱਸ ਸਕਦੇ ਸੀ।" "ਪਤਾ ਨਹੀਂ, ਉਹਨਾਂ ਦਾ ਮਨ ਜਾਣਦਾ।" ਚਰਨ ਰੋ ਕੇ ਆਪਣੀਆਂ ਅੱਖਾਂ ਪੂੰਝਣ ਲੱਗੀ। ਸਵਰਨ ਸਿਉਂ ਸੁੱਤੇ ਪਏ ਪੁੱਤਰ ਵੱਲ ਝਾਕਿਆ ਤਾਂ ਹੰਝੂ ਪਲਕਾਂ 'ਚ ਟਪਕ ਆਏ। 6 ਫੁੱਟ ਦਾ ਗੱਭਰੂ ਜਵਾਨ ਹੱਡੀਆਂ ਦੀ ਮੁੱਠ ਰਹਿ ਚੁੱਕਾ ਸੀ। ਉਹ ਚੁੱਪਚਾਪ ਉਸ ਦਾ ਸਿਰ ਪਲੋਸ ਵਾਪਸ ਮੁੜ ਬਾਹਰ ਆ ਬੈਠਾ। ਸਵੇਰ ਹੋਈ, ਛਿੰਦਾ ਉੱਠਿਆ ਤੇ ਵਿਹੜੇ ਵੱਲ ਝਾਕਣ ਲੱਗਾ। ਸਰੀਰ ਦਾ ਹਲਕਾ-ਹਲਕਾ ਦਰਦ ਮਹਿਸੂਸ ਹੋ ਰਿਹਾ ਸੀ।
ਉਸ ਨੇ ਮਾਂ ਨੂੰ ਆਵਾਜ਼ਾਂ ਮਾਰੀਆਂ, ਪਰ ਕੋਈ ਆਵਾਜ਼ ਨਾ ਆਈ। ਉਹ ਬੈਠਾ ਤੜਫਣ ਲੱਗਾ। ਪਿੱਛੋਂ ਸਵਰਨ ਸਿਉਂ ਨੇ ਮੋਢੇ 'ਤੇ ਹੱਥ ਰੱਖਿਆ। "ਕਿਵੇਂ ਐ ਪੁੱਤਰਾ?" ਛਿੰਦਾ ਇੱਕਦਮ ਹੱਕਾ-ਬੱਕਾ ਰਹਿ ਗਿਆ ਤੇ ਬੁੱਲ੍ਹਾਂ 'ਚੋਂ ਹਲਕੀ ਜਿਹੀ ਆਵਾਜ਼ ਆਈ, "ਬਾਪੂ ਜੀ।" ਅੱਖਾਂ 'ਚੋਂ ਪਰਲ-ਪਰਲ ਹੰਝੂ ਵਹਿ ਤੁਰੇ। "ਬਾਪੂ ਜੀ," ਉਸ ਨੇ ਫਿਰ ਦੁਬਾਰੇ ਕਿਹਾ। ਉਸ ਨੇ ਆਪਣੀ ਜੱਫੀ 'ਚ ਘੁੱਟ ਲਿਆ। ਕਿੰਨਾ ਹੀ ਸਮਾਂ ਉਹ ਰੋਂਦਾ ਰਿਹਾ, "ਮੈਨੂੰ ਬਚਾ ਲੈ, ਬਚਾ ਲੈ ਬਾਪੂ, ਮੈਨੂੰ ਬਚਾ ਲੈ।" ਉਸ ਨੇ ਵੀ ਹਾਂ 'ਚ ਸਿਰ ਹਿਲਾਇਆ। "ਤੈਨੂੰ ਮੇਰਾ ਆਖਿਆ ਮੰਨਣਾ ਪੈਣਾ ਏ।" "ਹਾਂ ਬਾਪੂ ਜੀ, ਮੈਂ ਜ਼ਰੂਰ ਮੰਨੂੰਗਾ।" ਉਸ ਦੀਆਂ ਅੱਖਾਂ 'ਚ ਚਮਕ ਸੀ। 2 ਘੰਟੇ ਲੰਘੇ ਤਾਂ ਉਹ ਤੜਫਣ ਲੱਗਾ। ਸਵਰਨ ਸਿਉਂ ਕੋਲ ਬੈਠ ਉਸ ਦੀਆਂ ਲੱਤਾਂ ਬਾਹਾਂ ਘੁੱਟਣ ਲੱਗਾ ਤੇ ਡਾਕਟਰ ਤੋਂ ਦਵਾਈ ਵੀ ਲਿਆਂਦੀ। ਹੌਲੀ-ਹੌਲੀ ਮੋੜ ਪੈ ਚੱਲਿਆ। ਪਰ ਚਰਨ ਉਸ ਨੂੰ ਤੜਫਦਿਆਂ ਦੇਖਦੀ ਤਾਂ ਰੋਣ ਲੱਗ ਪੈਂਦੀ। ਪਰ ਸਵਰਨ ਸਿਉਂ ਬੜਾ ਪੱਕਾ ਇਰਾਦਾ ਕਰ ਉਸ ਦਾ ਇਲਾਜ ਕਰਵਾ ਰਿਹਾ ਸੀ। 2 ਦਿਨ ਲੰਘੇ ਤਾਂ ਉਸ ਤੋਂ ਉੱਠਿਆ ਨਹੀਂ ਸੀ ਜਾ ਰਿਹਾ। ਉਸ ਦੇ ਸਾਰੇ ਸਰੀਰ 'ਚ ਦਰਦ ਹੋ ਰਿਹਾ ਸੀ। ਸਵਰਨ ਸਿਉਂ ਨੇ ਛਿੰਦੇ ਦੀਆਂ ਅੱਖਾਂ 'ਚ ਅੱਖਾਂ ਪਾਈਆਂ, "ਪੁੱਤਰਾ, ਯਾਦ ਕਰ ਉਹ ਦਿਨ, ਜਦੋਂ ਤੂੰ ਮੇਰੇ ਇੱਕ ਕਹਿਣੇ 'ਤੇ ਕਬੱਡੀ ਦੇ ਮੈਦਾਨ 'ਚ ਵੱਡੇ-ਵੱਡੇ ਖਿਡਾਰੀ ਨੂੰ ਚਲਾ ਕੇ ਮਾਰਦਾ ਸੀ। ਯਾਦ ਕਰ।" ਸਵਰਨ ਸਿਉਂ ਦੀਆਂ ਅੱਖਾਂ 'ਚ ਖ਼ੂਨ ਉਤਰ ਆਇਆ। "ਯਾਦ ਕਰ ਤੇਰੇ ਦਾਦੇ ਸ਼ੇਰ ਸਿੰਘ ਬਾਰੇ। ਉਹ ਕੀ ਕਹਿੰਦੇ ਹੋਣਗੇ? ਭਲਵਾਨਾਂ ਦੇ ਘਰ ਨਸ਼ੇੜੀ ਪੈਦਾ ਹੋ ਗਿਆ। ਉੱਠ ਸ਼ੇਰਾ, ਮਾਰ ਹੰਭਲਾ, ਤੋੜ ਦੇ ਨਸ਼ੇ ਦੀਆਂ ਜ਼ੰਜੀਰਾਂ ਨੂੰ, ਪਾੜ ਦੇ ਧਰਤੀ, ਉੱਠ, ਉੱਠ।" ਛਿੰਦੇ ਦਾ ਸਰੀਰ ਕੰਬਣ ਲੱਗਾ। ਉਸ ਦੀਆਂ ਅੱਖਾਂ 'ਚੋਂ ਪਾਣੀ ਵਹਿ ਤੁਰਿਆ। ਉਸ ਦੇ ਮੂੰਹ 'ਚੋਂ ਲਾਰਾਂ ਡਿੱਗ ਰਹੀਆਂ ਸਨ, ਪਰ ਉਹ ਆਪਣੇ ਪਿਓ ਵੱਲ ਝਾਕਦੇ ਹੋਏ ਖੜ੍ਹਾ ਹੋਇਆ ਤੇ ਧਰਤੀ 'ਤੇ ਜ਼ੋਰਦਾਰ ਪੈਰ ਮਾਰਿਆ। "ਨਹੀਂ ਕਰਨਾ ਨਸ਼ਾ। ਮੈਂ ਨਸ਼ੇੜੀ ਨਹੀਂ, ਨਸ਼ੇੜੀ ਨਹੀਂ ਮੈਂ ਭਲਵਾਨ ਸਵਰਨ ਸਿੰਘ ਦਾ ਪੁੱਤਰ ਹਾਂ, ਸ਼ੇਰ ਸਿੰਘ ਦਾ ਪੋਤਾ ਹਾਂ।" ਉਸ ਨੇ ਇੰਨੀ ਜ਼ੋਰ ਦੀ ਬੋਲਿਆ ਕਿ ਆਂਢੀ-ਗੁਆਂਢੀ ਵੀ ਖੁਸ਼ ਹੋ ਗਏ, ਕੰਧਾਂ 'ਤੇ ਚੜ੍ਹ ਗਏ ਤੇ ਵਧਾਈਆਂ ਦੇਣ ਲੱਗੇ ਤੇ ਹੱਸਣ ਲੱਗ ਪਏ। ਸਵਰਨ ਸਿਉਂ ਨੇ ਹੰਝੂ ਸੁੱਟਦਿਆਂ ਛਿੰਦੇ ਨੂੰ ਹਿੱਕ ਨਾਲ ਲਾ ਲਿਆ। ਕੁਝ ਦਿਨ 'ਚ ਛਿੰਦਾ ਬਿਲਕੁਲ ਆਮ ਲੋਕਾਂ ਵਾਂਗ ਹੋ ਗਿਆ ਤੇ ਉਹਨੂੰ ਵਧੀਆ ਖੁਰਾਕ ਦਿੱਤੀ। ਉਹ ਦਿਨਾਂ 'ਚ ਹੀ ਸੋਹਣਾ ਹੋ ਗਿਆ, ਪਹਿਲਾਂ ਵਰਗਾ ਗੱਭਰੂ ਹੋ ਚੱਲਿਆ ਸੀ। ਇੱਕ ਦਿਨ ਸਵਰਨ ਸਿੰਘ ਉਸ ਨੂੰ ਗੱਡੀ 'ਚ ਬਿਠਾ ਰਣਜੀਤ ਦੇ ਘਰ ਜਾ ਪਹੁੰਚਿਆ। ਰਣਜੀਤ ਦੇ ਵਿਹੜੇ 'ਚ ਜਾ ਕੇ ਹੱਥ ਜੋੜ ਕੇ ਖੜ੍ਹ ਗਿਆ। ਮੰਜੇ 'ਤੇ ਬੈਠੀ ਬਲਬੀਰ ਕੌਰ ਮੂੰਹੋਂ ਕੁਝ ਨਾ ਬੋਲੀ ਤੇ ਬਿਟਰ-ਬਿਟਰ ਝਾਕਣ ਲੱਗੀ। ਕੰਧੋਲੀਆਂ ਕੋਲ ਰਣਜੀਤ ਸੁਸਤ ਹੋਈ ਬੈਠੀ ਸੀ, ਮੂੰਗ ਛੰਡ ਰਹੀ ਸੀ। ਉਸ ਦੀ ਨਜ਼ਰ ਪਈ ਤਾਂ ਉਹ ਖੜ੍ਹੀ ਹੋ ਗਈ ਤੇ ਬੁੱਲ੍ਹਾਂ 'ਤੇ ਹੱਥ ਰੱਖ ਕੇ ਰੋਣ ਲੱਗ ਪਈ। ਉਹ ਦੇਖ ਰਹੀ ਸੀ। ਬਲਬੀਰ ਕੌਰ ਬੁੜ-ਬੁੜ ਕਰਨ ਲੱਗੀ। ਸਵਰਨ ਸਿਉਂ ਗੱਡੀ ਇੱਕ ਪਾਸੇ ਲਾ ਬੂਹਾ ਲੰਘ ਆਇਆ। ਉਸ ਨੇ ਵੇਖਿਆ, ਛਿੰਦਾ ਹੱਥ ਜੋੜੀ ਵਿਹੜੇ 'ਚ ਬਲਬੀਰ ਕੌਰ ਦੇ ਸਾਹਮਣੇ ਖੜ੍ਹਾ ਸੀ।
ਕੀ ਗੱਲ ਕੁੜਮਣੀਏ, ਥੋਡੇ ਘਰ ਪ੍ਰਾਹੁਣੇ-ਧਰਾਹੁਣੇ ਨੂੰ ਬੈਠਣ-ਉੱਠਣ ਲਈ ਨਹੀਂ ਕਿਹਾ ਜਾਂਦਾ? ਉਹ ਸਵਰਨ ਸਿਉਂ ਨੂੰ ਦੇਖ ਕੇ ਹੜਬੜਾ ਗਈ। ਨਹੀਂ-ਨਹੀਂ, ਆਓ ਜੀ, ਆਓ, ਬੈਠੋ, ਥੋਡਾ ਹੀ ਘਰ ਹੈ। ਉਹ ਖੜ੍ਹੀ ਹੋ ਗਈ। ਰਣਜੀਤ ਨੀ, ਨੀ ਰਣਜੀਤ, ਲਿਆ ਮੰਜਾ ਐਥੋਂ, ਰਿਸ਼ਤੇਦਾਰ ਆਏ ਨੇ। ਰਣਜੀਤ ਅੱਖਾਂ ਪੂੰਝਦੀ ਝੱਟ ਮੰਜਾ ਚੁੱਕ ਲਿਆਈ ਤੇ ਫ਼ਤਿਹ ਬੁਲਾਉਣ ਲੱਗੀ। ਸਵਰਨ ਸਿਉਂ ਨੇ ਉਸਦਾ ਸਿਰ ਪਲੋਸਿਆ। ਉਸ ਨੂੰ ਖੜ੍ਹੀ ਦੇਖ ਬਲਬੀਰ ਕੌਰ ਬੋਲੀ, "ਜਾ ਕੁੜੇ, ਚਾਹ ਬਣਾ ਲਿਆ।" ਉਹ ਕਾਹਲੀ ਨਾਲ ਅੰਦਰ ਵੱਲ ਗਈ, ਪਰ ਉਹਦੇ ਹੰਝੂ ਹਾਲੇ ਵੀ ਵਹਿ ਰਹੇ ਸਨ। ਉਸਨੇ ਗੈਸ ਚਲਾਇਆ ਤੇ ਚਾਹ ਬਣਾਉਣ ਲੱਗੀ। ਉਹ ਖਿੜਕੀ 'ਚੋਂ ਛਿੰਦੇ ਵੱਲ ਦੇਖ ਰਹੀ ਸੀ ਤੇ ਮਨ ਹੀ ਮਨ ਉਸਦੀ ਖ਼ੈਰ ਮੰਗ ਰਹੀ ਸੀ। ਚਾਹ-ਪਾਣੀ ਹੋ ਚੁੱਕਾ ਸੀ। ਸਵਰਨ ਸਿਉਂ ਨੇ ਹੱਥ ਜੋੜਦਿਆਂ ਦੇਖ ਕਿਹਾ, "ਦੇਖ ਭਾਈ, ਦੇਖ ਬਲਬੀਰ ਕੁਰੇ, ਅਸੀਂ ਰਣਜੀਤ ਨੂੰ ਲੈਣ ਆਏ ਆਂ। ਮੁੰਡਾ ਨਸ਼ਾ-ਪੱਤਾ ਬਿਲਕੁਲ ਛੱਡ ਚੁੱਕਿਆ ਐ, ਆਪਣੀ ਤਸੱਲੀ ਕਰ ਲਵੋ।" ਉਹ ਨਾਸ ਜਿਹੀ ਮਾਰ ਹੱਸੀ। "ਕਦੇ ਸੁੱਕੇ ਦਰਖ਼ਤ ਵੀ ਹਰੇ ਹੋਏ ਨੇ? ਇੱਕ ਵਾਰ ਨਸ਼ਾ ਹੱਡਾਂ ਨੂੰ ਲੱਗ ਜਾਵੇ, ਫੇਰ ਕਿੱਥੇ ਖਹਿੜਾ ਛੱਡਦਾ ਭਾਈ ਸਾਹਿਬ? ਨਸ਼ੇੜੀ ਤਾਂ ਨਸ਼ੇੜੀ ਰਹਿੰਦਾ ਹੈ।" "ਨਹੀਂ-ਨਹੀਂ ਮੰਮੀ ਜੀ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਮੇਰੇ ਹੱਥ-ਪੈਰ ਬਿਲਕੁਲ ਠੀਕ ਨੇ। ਕਿਤੇ ਕੋਈ ਜ਼ਖ਼ਮ ਨਹੀਂ ਹੈ। ਕੋਈ ਟੀਕਾ, ਗੋਲੀ ਨਹੀਂ ਖਾਂਦਾ ਹੁਣ ਮੈਂ।" ਉਸਨੇ ਖੁਸ਼ ਹੁੰਦਿਆਂ ਦੱਸਿਆ। ਸਵਰਨ ਸਿਉਂ ਵੀ ਛਿੰਦੇ ਦਾ ਰਣਜੀਤ ਨਾਲ ਪਿਆਰ, ਉਸ ਨੂੰ ਪਾਉਣ ਦੀ ਖਿੱਚ ਦੇਖ ਰਿਹਾ ਸੀ। ਉਹ ਫੇਰ ਹਲਕਾ ਜਿਹਾ ਮੁਸਕਰਾਈ। ਇਸ ਵਾਰ ਉਸਦੀ ਮੁਸਕਰਾਹਟ ਗਸ਼ਤੀਆਂ ਦੇ ਅੱਡੇ 'ਤੇ ਬੈਠੀ ਉਸ ਦਲਾਲ ਵਰਗੀ ਸੀ, ਜਿਹੜੀ ਸਿਰਫ਼ ਆਪਣਾ ਫ਼ਾਇਦਾ ਸੋਚ ਰਹੀ ਸੀ। "ਕਿਉਂ ਵਕਤ ਖ਼ਰਾਬ ਕਰ ਰਹੇ ਓ, ਭਾਈ ਸਾਹਿਬ?" ਸਵਰਨ ਸਿਉਂ ਉਸ ਦੀਆਂ ਚਾਲਾਂ ਤੋਂ ਚੰਗੀ ਤਰ੍ਹਾਂ ਜਾਣੂ ਸੀ। "ਬਲਬੀਰ ਕੁਰੇ, ਮੇਰਾ ਮੁੰਡਾ ਨਸ਼ੇੜੀ ਹੈ ਜਾਂ ਨਹੀਂ ਹੈ, ਤੈਨੂੰ ਦਿਖਾਈ ਦੇ ਜਾਂਦਾ ਹੈ। ਜੇ ਰਣਜੀਤ ਤੇਰੀ ਸਕੀ ਧੀ ਹੁੰਦੀ।" ਉਹ ਬੁੜਬੁੜ ਕਰਨ ਲੱਗੀ। "ਹਾਂ, ਬਿਲਕੁਲ। ਕਦੇ-ਕਦੇ ਸਾਨੂੰ ਬੇਗਾਨੀਆਂ ਧੀਆਂ ਦੀ ਜ਼ਿੰਦਗੀ ਖ਼ਰਾਬ ਕਰਨ 'ਚ ਖੁਸ਼ੀ ਮਿਲਦੀ ਹੈ ਤੇ ਹਾਂ, ਸੱਚ, ਕੰਮ ਕਰਨ ਤੋਂ ਵੀ ਨਿਜਾਤ ਮਿਲ ਜਾਂਦੀ ਹੈ। ਇੱਕ ਜ਼ਿੰਦਗੀ ਖ਼ਰਾਬ ਹੁੰਦੀ ਦੇਖ ਮੈਨੂੰ ਇੰਨਾ ਕੁ ਬੋਲਣਾ ਪਿਆ, ਨਹੀਂ ਮੈਂ ਕਦੇ ਵੀ ਔਰਤਾਂ ਨਾਲ ਬੋਲਣ 'ਚ ਵਿਸ਼ਵਾਸ ਨਹੀਂ ਰੱਖਦਾ।" ਉਹ ਭੜਕ ਉੱਠੀ ਤੇ ਬੁੜਬੁੜ ਕਰਨ ਲੱਗੀ। ਉਸ ਨੂੰ ਦੇਖ ਰਣਜੀਤ ਰੋਣ ਲੱਗ ਪਈ। ਸਵਰਨ ਸਿੰਘ ਉੱਠਿਆ ਤੇ ਉਸਦੇ ਕੋਲ ਜਾ ਖੜ੍ਹਾ। "ਪੁੱਤ, ਤੈਨੂੰ ਤੇਰੇ ਬਾਪੂ 'ਤੇ ਵਿਸ਼ਵਾਸ ਹੈ?" ਉਸਨੇ ਰੋਂਦਿਆਂ ਹਾਂ ਵਿੱਚ ਸਿਰ ਹਿਲਾਇਆ। "ਜੇ ਛਿੰਦਾ ਹੁਣ ਵੀ ਨਸ਼ੇੜੀ ਹੁੰਦਾ ਤਾਂ ਮੈਂ ਕਦੇ ਵੀ ਤੈਨੂੰ ਲੈਣ ਨਹੀਂ ਸੀ ਆਉਂਦਾ।"
ਇਹ ਬਿਲਕੁਲ ਸਹੀ ਸਲਾਮਤ ਹੈ ਤੇ ਤੇਰੇ ਨਾਲ ਜ਼ਿੰਦਗੀ ਜਿਉਣਾ ਚਾਹੁੰਦਾ ਹੈ। ਧੀਏ, ਅਗਲਾ ਫੈਸਲਾ ਤੇਰੇ ਹੱਥ 'ਚ ਹੈ। ਉਹ ਅੰਦਰ ਮੁੜੀ ਤੇ ਇੱਕ ਬੈਗ 'ਚ ਕੱਪੜੇ ਪਾ ਬਾਹਰ ਆ ਖੜ੍ਹੀ। ਉਸ ਨੂੰ ਦੇਖ ਬਲਬੀਰ ਕੌਰ ਆਪੇ ਤੋਂ ਬਾਹਰ ਹੋ ਗਈ। ਬੂਹੇ ਤੋਂ ਪੈਰ ਬਾਹਰ ਨਾ ਧਰੀਂ, ਨਹੀਂ ਤੇਰੇ ਲਈ ਇੱਥੇ ਦੇ ਬੂਹੇ ਹਮੇਸ਼ਾ ਲਈ ਬੰਦ ਹੋ ਜਾਣਗੇ, ਸਮਝ ਗਈ? ਉਹ ਰੋਂਦੀ ਹੋਈ ਫੇਰ ਸਵਰਨ ਸਿਉਂ ਵੱਲ ਝਾਕੀ ਤੇ ਉਸਦੀਆਂ ਅੱਖਾਂ 'ਚ ਅਥਾਹ ਵਿਸ਼ਵਾਸ ਦੇਖ ਉਹ ਕਚੀਚੀ ਲੈ ਗੱਡੀ ਵੱਲ ਨੂੰ ਤੁਰ ਪਈ। ਉਹ ਘਰ ਪਹੁੰਚੇ ਤਾਂ ਚਰਨ ਨੇ ਖੁਸ਼ੀ ਮਨਾਈ। ਉਹ ਖੂਬ ਖੁਸ਼ ਹੱਸਣ ਵਸਣ ਲੱਗੇ। ਮਾਲਕ ਨੇ ਉਹਨਾਂ ਦਾ ਘਰ ਖੁਸ਼ੀਆਂ ਨਾਲ ਭਰ ਦਿੱਤਾ। ਇਹੋ ਜਿਹੀ ਖੁਸ਼ੀਆਂ ਹਰ ਇੱਕ ਘਰ ਵਿੱਚ ਆਉਣ, ਪਰਮਾਤਮਾ ਕਰੇ। ਬਹੁਤ ਵਧੀਆ ਕਹਾਣੀ ਹੈ ਜੀ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।